ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਜਾਪ ਸਾਹਿਬ ਦੀ 102 ਪੌੜੀ ਕੱਲ੍ਹ ਸਮਾਪਤ ਕੀਤੀ ਸੀ। ਅੱਜ ਆਪਾਂ ਸੰਥਿਆ 103 ਪੌੜੀ ਤੋਂ ਆਰੰਭ ਕਰਦੇ ਹਾਂ। ਭਗਵਤੀ ਛੰਦ ਤਵ ਪ੍ਰਸਾਦ ਕਥ ਤੇ, ਇੱਥੋਂ ਸ਼ੁਰੂ ਕਰਾਂਗੇ। ਸਤਿਨਾਮ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਭਗਵਤੀ ਛੰਦ ਤਵ ਪ੍ਰਸਾਦ ਕਥ ਤੇ।
ਭਗਵਤੀ ਛੰਦ ਤਵ ਪ੍ਰਸਾਦ ਕਥ ਤੇ।
ਹਾਂ, ਇਹਨੂੰ ਕਥ ਤੇ ਬੋਲਣਾ। ਕੇ ਆਛਿਜ ਦੇਸੈ, ਕੇ ਆਭਿਜ ਭੇਸੈ।
ਕੇ ਆਛਿਜ ਦੇਸੈ, ਕੇ ਆਭਿਜ ਭੇਸੈ।
ਕੇ ਆਗੰਜ ਕਰਮੈ, ਕੇ ਆਭੰਜ ਭਰਮੈ।
ਕੇ ਆਗੰਜ ਕਰਮੈ, ਕੇ ਆਭੰਜ ਭਰਮੈ।
ਕੇ ਆਭਿਜ ਲੋਕੈ, ਕੇ ਆਦਿਤ ਸੋਕੈ।
ਕੇ ਆਭਿਜ ਲੋਕੈ, ਕੇ ਆਦਿਤ ਸੋਕੈ।
ਕੇ ਅਵਧੂਤ ਵਰਨੈ, ਕੇ ਵਿਭੂਤ ਕਰਨੈ।
ਕੇ ਅਵਧੂਤ ਕਾ ਵਰਨੈ, ਕੇ ਵਿਭੂਤ ਕਰਨੈ।
ਹਾਂ, ਜਿਹੜਾ ਅਵਧੂਤ ਪਾਠ ਹੈ ਨਾ, ਇਹ ਦੁੱਤ ਬੋਲੂਗਾ, ਦੱਦਾ ਤੇ ਧੱਦਾ ਜਿਹਾ ਮਿਕਸ ਕਰਕੇ। ਕੇ ਅਵਧੂਤ ਵਰਨੈ, ਕੇ ਵਿਭੂਤ ਕਰਨੈ।
ਕੇ ਅਵਧੂਤ ਵਰਨੈ, ਕੇ ਵਿਭੂਤ ਕਰਨੈ।
ਕੇ ਰਾਜੰ ਪ੍ਰਭਾ ਹੈ, ਕੇ ਧਰਮੰ ਧੁਜਾ ਹੈ।
ਕੇ ਰਾਜੰ ਪ੍ਰਭਾ ਹੈ, ਕੇ ਧਰਮ ਧੁਜਾ ਹੈ।
ਜਿਹੜਾ ਕੱਕੇ ਨੂੰ ਸਿਹਾਰੀ ਕੇ, ਕੇ ਨਹੀਂ ਬੋਲਣਾ, ਇਹਨੂੰ ਕੇ ਇੱਥੇ ਬੋਲਣਾ ਹੈ। ਕੇ ਇੱਥੇ ਠਮਕ ਲਾ ਕੇ ਬਾਅਦ ਚ ਬੋਲਣਾ ਹੈ। ਕੇ ਰਾਜੰ ਪ੍ਰਭਾ ਹੈ, ਕੇ ਧਰਮੰ ਧੁਜਾ ਹੈ।
ਕੇ ਰਾਜੰ ਪ੍ਰਭਾ ਹੈ, ਕੇ ਧਰਮ ਧੁਜਾ ਹੈ।
ਕੇ ਆਸੋਕ ਵਰਨੈ, ਕੇ ਸਰਬਾ ਅਭਰਨੈ।
ਕੇ ਆਸੋਕ ਵਰਨੈ, ਕੇ ਸਰਬਾ ਅਭਰਨੈ।
ਹਾਂ, ਅਭਰਨੈ, ਅਬਰਨੈ ਨਹੀਂ ਬੋਲਣਾ।
ਅਭਰਨੈ।
ਹਾਂ, ਅਭਰਨੈ। ਕੇ ਆਸੋਕ ਵਰਨੈ, ਕੇ ਸਰਬਾ ਅਭਰਨੈ।
ਕੇ ਆਸੋਕ ਵਰਨੈ, ਕੇ ਸਰਬਾ ਅਭਰਨੈ।
ਕੇ ਜਗਤੰ ਕ੍ਰਿਤੀ ਹੈ, ਕੇ ਛਤਰੰ ਛਤਰੀ ਹੈ।
ਕੇ ਜਗਤੰ ਕ੍ਰਿਤੀ ਹੈ, ਕੇ ਜਗਤੰ ਕ੍ਰਿਤੀ ਹੈ, ਕੇ ਛਤਰੰ ਛਤਰੀ ਹੈ।
ਕੇ ਬ੍ਰਹਮੰ ਸਰੂਪੈ, ਕੇ ਅਨਭਉ ਅਨੂਪੈ।
ਕੇ ਬ੍ਰਹਮ ਸਰੂਪ ਹੈ, ਬ੍ਰਹਮ ਸਰੂਪ ਹੈ, ਕੇ ਅਨਭਉ ਅਨੂਪ ਹੈ।
ਕੇ ਬ੍ਰਹਮੰ ਸਰੂਪੈ, ਇਸ ਤਰ੍ਹਾਂ ਬੋਲਣਾ, ਕੇ ਬ੍ਰਹਮੰ ਸਰੂਪੈ, ਕੇ ਅਨਭਉ ਅਨੂਪੈ।
ਕੇ ਬ੍ਰਹਮ ਸਰੂਪ ਹੈ, ਕੇ ਅਨਭਉ ਅਨੂਪ ਹੈ।
ਕੇ ਆਦਿ ਅਦੇਵ ਹੈ, ਕੇ ਆਪ ਅਭੇਵ ਹੈ।
ਕੇ ਆਦਿ ਅਦੇਵ ਹੈ, ਕੇ ਆਪ ਅਭੇਵ ਹੈ।
ਕੇ ਚਿਤਰੰ ਬਿਹੀਨੈ, ਕੇ ਏਕੈ ਅਧੀਨੈ।
ਕੇ ਚਿਤਰੰ ਬਹੀਨੈ, ਕੇ ਏਕੈ ਅਧੀਨੈ।
ਕੇ ਰੋਜੀ ਰਜਾ ਕੈ, ਰਹੀਮੈ ਰਿਹਾ ਕੈ।
ਕੇ ਰੋਜੀ ਰਜਾ ਕੈ, ਰਹੀਮੈ ਰਹਾ ਕੈ।
ਕੇ ਪਾਕ ਬੇਐਬ ਹੈ, ਕੇ ਗੈਬੁਲ ਗੈਬ ਹੈ।
ਕੇ ਪਾਕ ਬੇਐਬ ਹੈ, ਕੇ ਗੈਬੁਲ ਗੈਬ ਹੈ।
ਕੇ ਹਫਬੁਲ ਗੁਨਾਹ ਹੈ, ਕੇ ਸਾਹਨ ਸਾਹ ਹੈ।
ਕੇ ਹਫਬੁਲ ਗੁਨਾਹ ਹੈ, ਕੇ ਗੁਨਾਹ ਹੈ, ਕੇ ਸਾਹਨ ਸਾਹ ਹੈ।
ਹਾਂ, ਇਹਨੂੰ ਗੁਨਾਹ ਇਸ ਤਰ੍ਹਾਂ, ਹਾਹੇ ਨੂੰ ਕੰਨਾ ਨਹੀਂ ਲੱਗਣ ਦੇਣਾ। ਗੁਨਾਹ ਹੈ, ਕੇ ਸਾਹਨ ਸਾਹ ਹੈ, ਇਸ ਤਰ੍ਹਾਂ। ਕੇ ਕਾਰਨ ਕੁਨਿੰਦ ਹੈ, ਕੇ ਰੋਜੀ ਦਿਹੰਦ ਹੈ।
ਕੇ ਕਾਰਨ ਕੁਨਿੰਦ ਹੈ, ਕੇ ਰੋਜੀ ਦਿਹੰਦ ਹੈ।
ਹਾਂ, ਉਹ ਕੁਨਿੰਦ ਹੈ, ਦੂਜਾ ਦਿਹੰਦ ਹੈ। ਹਾਹੇ ਨੂੰ ਸਿਹਾਰੀ ਨਹੀਂ ਲੱਗੀ, ਦਿਹੰਦ ਬੋਲਣਾ। ਕੇ ਕਾਰਨ ਕੁਨਿੰਦ ਹੈ, ਕੇ ਰੋਜੀ ਦਿਹੰਦ ਹੈ।
ਕੇ ਕਾਰਨ ਕੁਨਿੰਦ ਹੈ, ਕੇ ਰੋਜੀ ਦਿਹੰਦ ਹੈ।
ਕੇ ਰਾਜਿਕ ਰਹੀਮ ਹੈ, ਕੇ ਕਰਮੰ ਕਰੀਮ ਹੈ।
ਕੇ ਰਾਜਿਕ ਰਹੀਮ ਹੈ, ਕੇ ਕਰਮ ਕਰੀਮ ਹੈ।
ਕੇ ਸਰਬੰ ਕਲੀ ਹੈ, ਕੇ ਸਰਬੰ ਦਲੀ ਹੈ।
ਕੇ ਸਰਬੰ ਕਲੀ ਹੈ, ਕੇ ਸਰਬੰ ਦਲੀ ਹੈ।
ਕੇ ਸਰਬੱਤਰ ਮਾਨਿਐ, ਕੇ ਸਰਬੱਤਰ ਦਾਨਿਐ।
ਕੇ ਸਰਬਤਰ ਮਾਨਿਐ, ਕੇ ਸਰਬਤਰ ਦਾਨਿਐ।
ਹਾਂ, ਇਹ ਇਸ ਤਰ੍ਹਾਂ ਹੀ ਬੋਲਣਾ, ਮੰਮੇ ਨੂੰ ਕੰਨਾ ਮਾਨ, ਈੜੀ ਸਿਹਾਰੀ, ਐੜੇ ਦੁਲਾਮਾ ਐ, ਮਾਨਿਐ, ਦਾਨਿਐ, ਇਸ ਤਰ੍ਹਾਂ ਲਮਕਾ ਕੇ ਜੇ ਬੋਲਣਾ। ਕੇ ਸਰਬੱਤਰ ਗਉਨੈ, ਕੇ ਸਰਬੱਤਰ ਭਉਨੈ।
ਕੇ ਸਰਬਤਰ ਗਉਨੈ, ਕੇ ਸਰਬਤਰ ਭਉਨੈ।
ਕੇ ਸਰਬੱਤਰ ਦੇਸੈ, ਕੇ ਸਰਬੱਤਰ ਭੇਸੈ।
ਕੇ ਸਰਬਤਰ ਦੇਸੈ, ਕੇ ਸਰਬਤਰ ਭੇਸੈ।
ਕੇ ਸਰਬੱਤਰ ਰਾਜੈ, ਕੇ ਸਰਬੱਤਰ ਸਾਜੈ।
ਕੇ ਸਰਬਤਰ ਰਾਜੈ, ਕੇ ਸਰਬਤਰ ਸਾਜੈ।
ਕੇ ਸਰਬੱਤਰ ਦੀਨੈ, ਕੇ ਸਰਬੱਤਰ ਲੀਨੈ।
ਕੇ ਸਰਬਤਰ ਦੀਨੈ, ਕੇ ਸਰਬਤਰ ਲੀਨੈ।
ਕੇ ਸਰਬੱਤਰ ਜਾਹੂ, ਕੇ ਸਰਬੱਤਰ ਭਾਹੂ।
ਕੇ ਸਰਬਤਰ ਜਾਹੂ, ਕੇ ਸਰਬਤਰ ਭਾਹੂ।
ਹਾਂ, ਇਹਨੂੰ ਥੋੜ੍ਹਾ ਜਿਹਾ ਸਪੇਸ ਦੇ ਕੇ ਜਾਹੂ, ਭਾਹੂ, ਥੋੜ੍ਹਾ ਜਿਹਾ ਇਸ ਤਰ੍ਹਾਂ ਹੀ ਰਹਾ, ਥੋੜ੍ਹਾ ਜਿਹਾ ਵਿੱਚ ਸਪੇਸ ਦੇ ਕੇ ਬੋਲਣਾ। ਕੇ ਸਰਬੱਤਰ ਜਾਹੂ, ਕੇ ਸਰਬੱਤਰ ਭਾਹੂ।
ਕੇ ਸਰਬਤਰ ਜਾਹੂ, ਕੇ ਸਰਬਤਰ ਭਾਹੂ।
ਕੇ ਸਰਬੱਤਰ ਦੇਸੈ, ਕੇ ਸਰਬੱਤਰ ਭੇਸੈ।
ਕੇ ਸਰਬਤਰ ਦੇਸੈ, ਕੇ ਸਰਬਤਰ ਭੇਸੈ।
ਕੇ ਸਰਬੱਤਰ ਘਾਲੈ, ਕੇ ਸਰਬੱਤਰ ਪਾਲੈ।
ਕੇ ਸਰਬਤਰ ਘਾਲੈ, ਕੇ ਸਰਬਤਰ ਪਾਲੈ।
ਕੇ ਸਰਬੱਤਰ ਹੰਤਾ, ਕੇ ਸਰਬੱਤਰ ਗੰਤਾ।
ਕੇ ਸਰਬਤਰ ਹੰਤਾ, ਕੇ ਸਰਬਤਰ ਗੰਤਾ।
ਕੇ ਸਰਬੱਤਰ ਭੇਖੀ, ਕੇ ਸਰਬੱਤਰ ਪੇਖੀ।
ਕੇ ਸਰਬਤਰ ਭੇਖੀ, ਕੇ ਸਰਬਤਰ ਪੇਖੀ।
ਕੇ ਸਰਬੱਤਰ ਕਾਜੈ, ਕੇ ਸਰਬੱਤਰ ਰਾਜੈ।
ਕੇ ਸਰਬਤਰ ਕਾਜੈ, ਕੇ ਸਰਬਤਰ ਰਾਜੈ।
ਕੇ ਸਰਬੱਤਰ ਸੋਖੈ, ਕੇ ਸਰਬੱਤਰ ਪੋਖੈ।
ਕੇ ਸਰਬਤਰ ਸੋਖੈ, ਕੇ ਸਰਬਤਰ ਪੋਖੈ।
ਕੇ ਸਰਬੱਤਰ ਤਰਾਣੈ, ਕੇ ਸਰਬੱਤਰ ਪ੍ਰਾਣੈ।
ਕੇ ਸਰਬਤਰ ਤਰਾਣੈ, ਕੇ ਸਰਬਤਰ ਪ੍ਰਾਣੈ।
ਕੇ ਸਰਬੱਤਰ ਦੇਸੈ, ਕੇ ਸਰਬੱਤਰ ਭੇਸੈ।
ਕੇ ਸਰਬਤਰ ਦੇਸੈ, ਕੇ ਸਰਬਤਰ ਭੇਸੈ।
ਕੇ ਸਰਬੱਤਰ ਮਾਨਿਐ, ਸਦੈਵੰ ਪ੍ਰਧਾਨਿਐ।
ਕੇ ਸਰਬਤਰ ਮਾਨੈ, ਕੇ ਸਰਬਤਰ ਪ੍ਰਧਾਨਿਐ।
ਹਾਂ, ਇਹਨੂੰ ਮੰਮੇ ਨੂੰ ਕੰਨਾ ਮਾਨ, ਈੜੀ ਸਿਹਾਰੀ, ਐੜੇ ਦਲਾਵਾਂ। ਉਹ ਪ੍ਰਧਾਨ, ਪ੍ਰਧਾਨ ਹੈ, ਇਹ ਲਾਉਣਾ ਪਿੱਛੇ। ਜਈਏ ਦੇ ਵਿੱਚੋਂ ਇਹ ਸਿਹਾਰੀ ਤੇ ਐੜੇ ਤੇ ਦਲਾਵਾਂ ਦੋ ਅੱਖਰ ਨਿਕਲ ਗਏ। ਮਾਨਿਐ, ਪ੍ਰਧਾਨ ਹੈ, ਇਸ ਤਰ੍ਹਾਂ ਹੀ ਬੋਲਣਾ। ਕੇ ਸਰਬੱਤਰ ਜਾਪਿਐ, ਕੇ ਸਰਬੱਤਰ ਥਾਪਿਐ।
ਕੇ ਸਰਬਤਰ ਜਾਪਿਐ, ਕੇ ਸਰਬਤਰ ਥਾਪਿਐ।
ਇਹਦੇ ਚੋਂ ਵੀ ਈੜੀ ਨੂੰ ਸਿਹਾਰੀ, ਐੜੇ ਤੇ ਦਲਾਵਾਂ ਲੱਗਣਗੀਆਂ। ਜੱਜੇ ਨੂੰ ਕੰਨਾ ਪੱਪਾ ਜਾਪ, ਈੜੀ ਸਿਹਾਰੀ, ਐੜੇ ਦਲਾਵਾਂ।
ਜਾਪਿਐ।
ਐਵੇਂ ਥਾਪਿਐ, ਥੱਥੇ ਨੂੰ ਕੰਨਾ ਪੱਪਾ ਥਾਪ, ਈੜੀ ਸਿਹਾਰੀ, ਐੜੇ ਨੂੰ ਦਲਾਵਾਂ, ਥਾਪਿਐ, ਲਮਕਾ ਕੇ ਜੇ। ਕੇ ਸਰਬੱਤਰ ਭਾਨੈ, ਕੇ ਸਰਬੱਤਰ ਮਾਨੈ।
ਕੇ ਸਰਬਤਰ ਭਾਨੈ, ਕੇ ਸਰਬਤਰ ਮਾਨੈ।
ਕੇ ਸਰਬੱਤਰ ਇੰਦਰੈ, ਕੇ ਸਰਬੱਤਰ ਚੰਦਰੈ।
ਕੇ ਸਰਬਤਰ ਇੰਦਰੈ, ਕੇ ਸਰਬਤਰ ਚੰਦਰੈ।
ਕੇ ਸਰਬੰ ਕਲੀਮੈ, ਕੇ ਪਰਮੰ ਫਹੀਮੈ।
ਕੇ ਸਰਬੰ ਕਲੀਮੈ, ਕੇ ਪਰਮ ਫਹੀਮੈ।
ਹਾਂ, ਪਰਮੰ ਫਹੀਮੈ, ਫੱਫਾ ਤੇ ਹਾਹੇ ਨੂੰ ਬਿਹਾਰੀ ਜੀ ਲਾ ਕੇ ਬੋਲਣਾ। ਕੇ ਸਰਬੰ ਕਲੀਮੈ, ਕੇ ਪਰਮੰ ਫਹੀਮੈ।
ਕੇ ਸਰਬੰ ਕਲੀਮੈ, ਕੇ ਪਰਮ ਫਹੀਮੈ।
ਕੇ ਆਕਲ ਅਲਾਮੈ, ਕੇ ਸਾਹਿਬ ਕਲਾਮੈ।
ਕੇ ਆਕਲ ਕਲਾਮੈ, ਕੇ ਸਾਹਿਬ ਕਲਾਮੈ।
ਹਾਂ, ਪਹਿਲਾ ਜਿਹੜਾ ਸ਼ਬਦ ਹੈ ਕਿ ਆਕਲ ਅਲਾਮੈ, ਕੇ ਸਾਹਿਬ ਕਲਾਮੈ, ਪਹਿਲਾ ਅਲਾਮੈ, ਦੂਜਾ ਕਲਾਮੈ। ਕੇ ਹੁਸਨਲ ਵਜੂਹ ਹੈ, ਤਮਾਮੁਲ ਰਜੂਹ ਹੈ।
ਕੇ ਹੁਸਨਲ ਵਜੂਹ ਹੈ, ਕੇ ਤਮਾਮੁਲ ਰਜੂ ਹੈ।
ਪਹਿਲੇ ਦੇ ਕੇ ਹੈਗਾ, ਦੂਜੇ ਦੇ ਕੇ ਹੈ ਨਹੀਂ। ਕੇ ਹਸਨਲ ਵਜੂਹ ਹੈ, ਤਮਾਮੁਲ ਰਜੂਹ ਹੈ।
ਕੇ ਹੁਸਨਲ ਵਜੂਹ ਹੈ, ਕੇ ਤਮਾਮੁਲ ਰਜੂ ਹੈ।
ਹਾਂ, ਦੂਜੇ ਦੇ ਕੇ ਹੈ ਨਹੀਂ, ਪਹਿਲੇ ਦੇ ਇੱਕੋ ਹੀ ਕੇ ਲੱਗਿਆ ਹੋਇਆ। ਕੇ ਹੁਸਨਲ ਵਜੂਹ ਹੈ, ਤਮਾਮੁਲ ਰਜੂਹ ਹੈ।
ਕੇ ਹੁਸਨਲ ਵਜੂਹ ਹੈ, ਤਮਾਮੁਲ ਰਜੂ ਹੈ।
ਹਮੇਸ਼ੁਲ ਸਲਾਮੈ, ਸਲੀਖਤ ਮੁਦਾਮੈ।
ਹਮੇਸ਼ਾ ਸਲਾਮੈ, ਦੇਖਤ ਨਿਗਾਮੈ।
ਗਨੀਮੁਲ ਸ਼ਿਕਸਤੈ, ਗਰੀਬੁਲ ਪ੍ਰਸਤੈ।
ਗਨੀਮੁਲ ਸ਼ਿਕਸਤੈ।
ਸ਼ਿਕਸਤੈ। ਛੱਛੇ ਤੋਂ ਤੋੜ ਕੇ।
ਸ਼ਿਕਸਤੈ।
ਹਾਂ, ਗਰੀਬੁਲ ਪ੍ਰਸਤੈ, ਉਹ ਪੱਪੇ ਤੋਂ ਤੋੜਨਾ। ਗਨੀਮੁਲ ਸ਼ਿਕਸਤੈ, ਗਰੀਬੁਲ ਪ੍ਰਸਤੈ।
ਗਰੀਬੁਲ ਪ੍ਰਸਤੈ।
ਹਾਂ, ਜਿਹੜਾ ਇਹ ਸ਼ਿਕਸਤੈ ਪਾਠ ਹੈ, ਇਹ ਇੱਥੇ ਮਹਾਰਾਜ ਨੇ ਇੱਕੋ ਹੀ ਛੱਛੇ ਦੇ ਪੈਰ 'ਚ ਬਿੰਦੀ ਲਾਈ ਹੋਈ ਹੈ, ਹੋਰ ਬਾਕੀ ਕਿਤੇ ਨਹੀਂ ਆਈ। ਸ਼ਿਕਸਤੈ ਪਾਠ ਹੈ। ਗਨੀਮੁਲ ਸ਼ਿਕਸਤੈ, ਗਰੀਬੁਲ ਪ੍ਰਸਤੈ।
ਗਨੀਮੁਲ ਸ਼ਿਕਸਤੈ, ਗਰੀਬੁਲ ਪ੍ਰਸਤੈ।
ਬਿਲੰਦੁਲ ਮਕਾਨੈ, ਜ਼ਮੀਨੁਲ ਜਮਾਨੈ।
ਬਿਲੰਦੁਲ ਮਕਾਨੈ, ਜ਼ਮੀਨੁਲ ਜਮਾਨੈ।
ਬਿਲੰਦੁਲ, ਬਿਲੰਦੁਲ ਮਕਾਨੈ, ਜ਼ਮੀਨੁਲ ਜਮਾਨੈ। ਹਾਂ, ਦੱਦਾ, ਬਿਲੰਦੁਲ ਮਕਾਨੈ, ਜ਼ਮੀਨੁਲ ਜਮਾਨੈ, ਇਸੇ ਤਰ੍ਹਾਂ ਹੀ ਬੋਲਣਾ। ਤਮੀਜ਼ੁਲ ਤਮਾਮੈ, ਰਜੂਅਲ ਨਿਧਾਨੈ।
ਤਮੀਜ਼ੁਲ ਤਮਾਮੈ, ਰਜੂਅਲ ਨਿਧਾਨੈ।
ਹਰੀਫੁਲ ਅਜੀਮੈ, ਰਜਾਇਕ ਯਕੀਨੈ।
ਹਰੀਫੁਲ ਅਜੀਮੈ, ਰਜਾਇਕ ਯਕੀਨੈ।
ਹਾਂ, ਜਿਹੜਾ ਯਕੀਨੈ, ਯਈਏ ਪਾਠ ਪੂਰੇ ਯਈਏ ਨਾਲ ਬੋਲੂਗਾ, ਇਹਨੂੰ ਯਈਆ ਕਹਿ ਕੇ ਬੋਲਣਾ। ਹਰੀਫੁਲ ਅਜੀਮੈ, ਰਜਾਇਕ ਯਕੀਨੈ, ਯਈਆ ਲਾ ਕੇ ਬੋਲਣਾ। ਅਨੇਕੁਲ ਤਰੰਗ ਹੈ, ਅਭੇਦ ਹੈ, ਅਭੰਗ ਹੈ।
ਅਨੇਕੁਲ ਤਰੰਗ ਹੈ, ਅਭੇਦ ਹੈ, ਅਭੰਗ ਹੈ।
ਅਜੀਜ਼ੁਲ ਨਿਵਾਜ ਹੈ, ਗਨੀਮੁਲ ਖਿਰਾਜ ਹੈ।
ਅਜੀਜ਼ੁਲ ਨਿਵਾਜ ਹੈ, ਗਨੀਮੁਲ ਖਿਰਾਜ ਹੈ।
ਨਿਰੁਕਤ ਸਰੂਪ ਹੈ, ਤ੍ਰਿਮੁਕਤ ਵਿਭੂਤ ਹੈ।
ਨਿਰੁਕਤ ਸਰੂਪ ਹੈ, ਤ੍ਰਿਮੁਕਤ ਵਿਭੂਤ ਹੈ।
ਹਾਂ, ਜਿਹੜਾ ਨੰਨੇ ਨੂੰ ਸਿਹਾਰੀ, ਰਾਰੇ, ਰਾਰੇ ਨੂੰ ਔਂਕੜ ਤੇ ਉੱਤੇ ਅੱਧ ਕੱਕਾ ਤੱਤਾ, ਨਿਰੁਕਤ ਬੋਲਣਾ ਕੱਸ ਕੇ ਜੇ। ਨਿਰੁਕਤ ਸਰੂਪ ਹੈ, ਤ੍ਰਿਮੁਕਤ ਵਿਭੂਤ ਹੈ।
ਨਿਰੁਕਤ ਸਰੂਪ ਹੈ, ਪਰਭੁਗਤ।
ਨਿਰੁਕਤ ਸਰੂਪ ਹੈ, ਤ੍ਰਿਮੁਕਤ ਵਿਭੂਤ ਹੈ।
ਨਿਰੁਕਤ ਸਰੂਪ ਹੈ, ਤ੍ਰਿਮੁਕਤ ਵਿਭੂਤ ਹੈ।
ਪਰਭੁਗਤ ਪ੍ਰਵਾਹ ਹੈ, ਸੁਜੁਗਤ ਸੁਦਾਹ ਹੈ।
ਪ੍ਰਭੁਗਤ ਪ੍ਰਵਾਹ ਹੈ, ਸੁਜੁਗਤ ਸੁਦਾਹ ਹੈ।
ਸਦੈਵੰ ਸਰੂਪ ਹੈ, ਅਭੇਦੀ ਅਨੂਪ ਹੈ।
ਸਦੈਵੰ ਸਰੂਪ ਹੈ, ਅਭੇਦੀ ਅਨੂਪ ਹੈ।
ਸਮਸਤੋ ਪਰਾਜ ਹੈ, ਸਦਾ ਸਰਬ ਸਾਜ ਹੈ।
ਸਮਸਤੋ ਪਰਾਜ ਹੈ, ਸਦਾ ਸਰਬ ਸਾਜ ਹੈ।
ਸਮਸਤੁਲ ਸਲਾਮ ਹੈ, ਸਦੈਵਲ ਅਕਾਮ ਹੈ।
ਸਮਸਤੁਲ ਸਲਾਮ ਹੈ, ਸਦੈਵਲ ਅਕਾਮ ਹੈ।
ਹਾਂ, ਇਹ ਸੱਸੇ ਤੋਂ ਤੋੜਨਾ, ਸਮਸਤੁਲ ਸਲਾਮ ਹੈ, ਸਦੈਵਲ ਅਕਾਮ ਹੈ। ਨਿਰਬਾਧ ਸਰੂਪ ਹੈ, ਅਗਾਧ ਹੈ, ਅਨੂਪ ਹੈ।
ਨਿਰਬਾਧ ਹੈ।
ਨਿਰਬਾਧ ਸਰੂਪ ਹੈ।
ਨਿਰਬਾਧ ਸਰੂਪ ਹੈ, ਅਗਾਧ ਹੈ, ਅਨੂਪ ਹੈ।
ਓਅੰ ਆਦਿ ਰੂਪੈ, ਅਨਾਦਿ ਸਰੂਪੈ।
ਓਅੰ ਆਦਿ ਰੂਪੈ, ਅਨਾਦਿ ਸਰੂਪੈ।
ਹਾਂ, ਇਹ ਓਅੰ ਪਾਠ ਹੀ ਹੈ, ਓਅੰਕਾਰ ਨਹੀਂ ਕਰਨਾ। ਓਅੰ ਆਦਿ ਰੂਪੈ, ਅਨਾਦਿ ਸਰੂਪੈ। ਅਨੰਗੀ ਅਨਾਮੇ, ਤ੍ਰਿਭੰਗੀ ਤ੍ਰਿਕਾਮੇ।
ਅਨੰਗੀ ਅਨਾਮੇ, ਤਿਰਭੰਗੀ ਤਿਰਕਾਮੇ।
ਤਿਰਵਰਗੰ ਤਿਰਬਾਧੇ ਅਗੰਜੇ ਅਗਾਧੇ।
ਤਿਰਵਰਗ ਤਿਰਬਾਧੇ ਅਗੰਜੇ ਅਗਾਧੇ।
ਸੁਭੰ ਸਰਬ ਭਾਗੇ ਸੋ ਸਰਬਾ ਅਨੁਰਾਗੇ। ਸੁਭੰ ਪਾਠ ਕਰਨਾ ਹੈ।
ਸੁਭੰ ਸਰਬ ਭਾਗੇ ਸੋ ਸਰਬਾ ਅਨੁਰਾਗੇ।
ਹਾਂ, ਸੁਭੰ ਸਰਬ ਭਾਗੇ ਸੋ ਸਰਬਾ ਅਨੁਰਾਗੇ। ਇਹ ਜਿਹੜਾ ਸੋ ਪਾਠ ਹੈ, ਇਹ ਪਹਿਲਾਂ ਅਲੱਗ ਬੋਲਿਆ ਜਾਊਗਾ। ਸੋ ਸਰਬਾ ਅਨੁਰਾਗੇ, ਐਸੇ ਤਰ੍ਹਾਂ ਹੀ ਬੋਲਣਾ। ਤ੍ਰਿਭੁਗਤ ਸਰੂਪ ਹੈ, ਅਛਿਜ ਹੈ, ਅਛੂਤ ਹੈ।
ਤ੍ਰਿਭੁਗਤ ਸਰੂਪ ਹੈ, ਅਛਿਜ ਹੈ, ਅਛੂਤ ਹੈ।
ਇਹਨੂੰ ਅਛਿਜ ਹੈ, ਅਛੂਤ ਹੈ।
ਅਛਿਜ ਹੈ।
ਛਿਜ। ਹਾਂ, ਇਸ ਤਰ੍ਹਾਂ ਭਾਰੇ ਜਿਹੇ ਕਰਕੇ ਬੋਲਣੇ। ਕੇ ਨਰਕੰ ਪ੍ਰਣਾਸ ਹੈ, ਪਿਰਥੂਅਲ ਪ੍ਰਵਾਸ ਹੈ।
ਨਰਕੰ ਪ੍ਰਣਾਸ ਹੈ, ਕੇ ਪ੍ਰਿਥੀਅਲ ਪ੍ਰਵਾਸ ਹੈ।
ਹਾਂ, ਪਹਿਲੇ ਦੇ ਕੇ ਲੱਗਿਆ, ਦੂਜੇ ਦੇ ਲੱਗਿਆ। ਕੇ ਨਰਕੰ ਪ੍ਰਣਾਸ ਹੈ, ਪਿਰਥੂਅਲ ਪ੍ਰਵਾਸ ਹੈ।
ਨਰਕੰ ਪ੍ਰਣਾਸ ਹੈ, ਪ੍ਰਿਥੀਅਲ ਪ੍ਰਵਾਸ ਹੈ।
ਨਿਰੁਕਤ ਪ੍ਰਭਾ ਹੈ, ਸਦੈਵੰ ਸਦਾ ਹੈ।
ਨਿਰੁਕਤ ਪ੍ਰਭਾ ਹੈ, ਸਦੈਵੰ ਸਦਾ ਹੈ।
ਵਿਭੁਗਤ ਸਰੂਪ ਹੈ, ਪਰ ਜੁਗਤ ਅਨੂਪ ਹੈ।
ਵਿਭੁਗਤ ਸਰੂਪ ਹੈ, ਪਰ ਜੁਗਤ ਅਨੂਪ ਹੈ।
ਨਿਰੁਕਤ ਸਦਾ ਹੈ, ਵਿਭੁਗਤ ਪ੍ਰਭਾ ਹੈ।
ਨਿਰੁਕਤ ਸਦਾ ਹੈ, ਵਿਭੁਗਤ ਪ੍ਰਭਾ ਹੈ।
ਅਨਉਕਤ ਸਰੂਪ ਹੈ, ਪਰ ਜੁਗਤ ਅਨੂਪ ਹੈ।
ਅਨਉਕਤ ਸਰੂਪ ਹੈ, ਪਰ ਜੁਗਤ ਅਨੂਪ ਹੈ।
ਹਾਂ, ਇੱਥੋਂ ਤਾਈਂ ਆਪਾਂ ਅੱਜ ਸਮਾਪਤੀ ਕਰਾਂਗੇ ਤੇ ਕੱਲ੍ਹ ਨੂੰ ਮਹਾਰਾਜ ਕਿਰਪਾ ਕਰਨਗੇ, ਕੱਲ੍ਹ ਨੂੰ ਆਪਾਂ 133ਵੀਂ ਚਾਚਰੀ ਛੰਦ ਤੋਂ ਆਰੰਭ ਕਰਾਂਗੇ। ਅੱਜ ਆਪਾਂ 132 ਤੱਕ ਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕਰਕੇ ਅੱਜ ਦੀ ਸੰਥਿਆ ਕਰਵਾਈ ਹੈ ਅਤੇ ਕੱਲ੍ਹ ਨੂੰ ਆਪਾਂ ਅੰਮ੍ਰਿਤ ਵੇਲੇ ਫੇਰ 133 ਤੋਂ ਆਰੰਭ ਕਰਾਂਗੇ। ਹੁਣ ਆਪਾਂ ਦੁਬਾਰੇ ਭੋਗ ਪਾ ਦਿੰਦੇ ਹਾਂ। ਨਿਰੁਕਤ ਸਦਾ ਹੈ, ਵਿਭੁਗਤ ਪ੍ਰਭਾ ਹੈ।
ਨਿਰੁਕਤ ਸਦਾ ਹੈ, ਵਿਭੁਗਤ ਪ੍ਰਭਾ ਹੈ।
ਅਨਉਕਤ ਸਰੂਪ ਹੈ, ਪਰ ਜੁਗਤ ਅਨੂਪ ਹੈ।
ਅਨਉਕਤ ਸਰੂਪ ਹੈ, ਪਰ ਜੁਗਤ ਅਨੂਪ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।